ਅੰਕਲ, ਦੱਸੋ ਬੋਲ ਕੇ ਥੋੜਾ।
ਪੁੱਛੋ।
ਜਿਹੜੀ ਚੀਜ਼ ਆਪਾਂ ਇਹ ਕਰ ਰਹੇ ਹਾਂ ਚੀਜ਼, ਉਹਦੇ ਬਾਰੇ ਦੱਸੋ।
ਦੇਖੋ ਜੀ, ਅੱਜ ਬੜੀਆਂ ਹੁੰਮ ਹੁਮਾ ਕੇ ਸੰਗਤਾਂ ਮੇਰੇ ਨਾਲ ਪਹੁੰਚੀਆਂ ਨੇ। ਅੱਜ ਅਸੀਂ sarpanchi
ਇਹ ਵੀਡੀਓ ਜੋ ਤੁਸੀਂ ਦੇਖ ਰਹੇ ਹੋ, ਇਹ ਹੈ ਬਰਨਾਲਾ ਦਿਹਾਤੀ ਦੇ ਸਰਪੰਚ ਜੋ ਕਿ ਚਰਨਜੀਤ ਸਿੰਘ ਜੀ ਹਨ, ਉਹਨਾਂ ਦੀ, ਜੋ ਕਿ ਅੱਜ ਦੁਬਾਰਾ ਤੋਂ ਚੋਣਾਂ ਦੇ ਲਈ ਨਾਮਜ਼ਦਗੀ ਪੱਤਰ ਦਰਜ ਕਰਵਾਉਣ ਜਾ ਰਹੇ ਨੇ ਅਤੇ ਉਹਨਾਂ ਦੀ ਜੋ ਪਿੰਡ ਦੇ ਲੋਕਾਂ ਵੱਲੋਂ ਜੋ ਹੈ ਭਰਵਾਂ ਹੁੰਗਾਰਾ ਉਹਨਾਂ ਨੂੰ ਮਿਲਿਆ, ਜਿਸ ਵਿੱਚ ਕਿ ਲੋਕਾਂ ਨੇ ਬਹੁਤ ਜ਼ਿਆਦਾ ਉਹਨਾਂ ਦੀ ਸਪੋਰਟ ਕੀਤੀ। ਸਾਰੇ ਲੋਕ ਉਤਸ਼ਾਹਿਤ ਹੋ ਕੇ ਉਹਨਾਂ ਨਾਲ ਉੱਠ ਕੇ ਤੁਰ ਪਏ ਨੇ। ਤੁਸੀਂ ਸਾਰੀ ਵੀਡੀਓ ਵਿੱਚ ਦੇਖ ਰਹੇ ਹੋ ਕਿੰਨਾ ਉਹਨਾਂ ਦੀ ਵੀਡੀਓ ਵਿੱਚ ਜੋ ਇਕੱਠ ਆ। ਇਹ ਸਾਰੇ ਲੋਕ ਜੋ ਹੈ ਸਰਪੰਚ ਚਰਨਜੀਤ ਸਿੰਘ ਜੀ ਦੀ ਸਪੋਰਟ ਵਿੱਚ ਨਾਲ ਉਹਨਾਂ ਦੇ ਆਏ ਨੇ। ਇਸ ਟਾਈਮ ਜੋ ਹੈ ਤੁਸੀਂ ਦੇਖ ਇਹ ਸਾਰਾ ਇਕੱਠ ਜੋ ਸਰਪੰਚ ਚਰਨਜੀਤ ਸਿੰਘ ਜੀ ਨਾਲ ਆਏ ਨੇ, ਇਹ ਉਹਨਾਂ ਦੇ ਕੀਤੇ ਕੰਮਾਂ ਕਰਕੇ ਹੀ ਨਾਲ ਉਹਨਾਂ ਦੇ ਉੱਠ ਕੇ ਤੁਰੇ ਨੇ, ਕਿਉਂਕਿ ਪਹਿਲਾਂ ਵੀ ਲੋਕਾਂ ਨੇ ਉਹਨਾਂ ਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ ਸੀ ਤੇ ਆਪਣੇ sarpanchi ਦੇ ਟਾਈਮ ਵਿੱਚ ਉਹਨਾਂ ਨੇ ਜੋ ਕੰਮ ਕੀਤੇ ਨੇ, ਉਹ ਸਾਰੇ ਹੀ ਉਤਸ਼ਾਹਿਤਯੋਗ ਨੇ, ਸਾਰੇ ਹੀ ਕਿ ਬਹੁਤ ਹੀ ਵਧੀਆ ਲੋਕਾਂ ਦੀ ਭਲਾਈ ਲਈ ਕੀਤੇ ਗਏ ਨੇ। ਇਸ ਕਰਕੇ ਹੀ ਇਸ ਟਾਈਮ ਜੋ ਤੁਸੀਂ ਦੇਖ ਰਹੇ ਹੋ ਵੀਡੀਓ ਵਿੱਚ ਇੰਨੇ ਸਾਰੇ ਲੋਕ ਜੋ ਉਹਨਾਂ ਨਾਲ ਉੱਠ ਕੇ ਤੁਰੇ ਨੇ, ਉਹਨਾਂ ਦੇ ਕੀਤੇ ਕੰਮਾਂ ਕਰਕੇ ਹੀ ਉਹਨਾਂ ਨਾਲ ਆਏ ਨੇ। ਸੋ ਸਾਰੇ ਲੋਕਾਂ ਦਾ ਧੰਨਵਾਦ ਕਰਨ ਵਜੋਂ ਸਰਪੰਚ ਚਰਨਜੀਤ ਸਿੰਘ ਜੀ ਵੱਲੋਂ ਸਾਰੇ ਲੋਕਾਂ ਨੂੰ ਲੱਡੂ ਵੰਡੇ ਗਏ।
ਪਹਿਲਾਂ ਵੀ ਸਰਪੰਚ ਸੀਗਾ ਪਿਛਲੀ ਵਾਰ, ਤੇ ਸੰਗਤਾਂ ਨੇ ਮੇਰੀ ਸੱਚਾਈ ਨੂੰ ਤੇ ਮੇਰੇ ਕੰਮਾਂ ਨੂੰ ਪਹਿਲ ਦਿੱਤੀ ਹੈ ਤੇ ਸਾਰਾ ਪਿੰਡ ਮੇਰੇ ਨਾਲ ਆ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹ sarpanchi ਦਾ ਮੋਰਚਾ ਫਤਿਹ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।